ਪਰ ਮੈਂ 9 ਤੋਂ 5, ਕਲਾਸ 4 ਦੇ ਆਉਣ ਤੋਂ ਪਹਿਲਾਂ ਮੈਂ ਕੁਰਸੀ ਤੇ ਬੈਠਾ ਹੁੰਨਾ, ਤੇ ਜਦੋਂ ਮੈਂ ਕੁਰਸੀ ਤੋਂ ਉੱਠਦਾ ਆ, ਸਾਰਾ ਹੀ ਸਟਾਫ ਜਾ ਚੁੱਕਾ ਹੁੰਦਾ। 11 ਮੰਜ਼ਲਾਂ ਇਹ ਸੈਕਟਰੀਏਟ ਦੀਆਂ ਤੇ 300 ਕਮਰਾ, 11 ਮੰਜ਼ਲਾਂ ਖਾਲੀ ਹੋ ਜਾਂਦੀਆਂ, ਗੜ੍ਹੀ ਸਭ ਤੋਂ ਬਾਅਦ ਨਿਕਲਦਾ ਆ। ਇੰਨਾ ਕੰਮ ਕਰਦਾ ਮੈਂ, ਇੰਨਾ ਕੰਮ ਕਰਦਾ ਮੈਂ। ਇਹ ਸੰਗਰੂਰ ਉਹ ਸਾਰਾ ਹੀ ਡੀਏ ਆਫਿਸ ਅੱਜ ਫਸਿਆ ਆ, ਡਾਇਰੈਕਟੋਰੇਟ ਦੇ DA litigation prosecution, director litigation ਤੇ ਪ੍ਰੋਸੀਕਿਊਸ਼ਨ, ਅੱਗ ਦੀਆਂ ਲਪਟਾਂ ਉੱਥੇ ਤੱਕ ਪੁੱਜੀਆਂ ਆ, ਡਾਇਰੈਕਟੋਰੇਟ ਤੱਕ। ਇਹ ਗੱਲ ਮੈਂ ਕਿਉਂ ਕਹਿਣੀ ਚਾਹਨਾ ਤੁਹਾਨੂੰ? ਇਹ ਮਾਨਸਾ ਜ਼ਿਲ੍ਹਾ ਇਧਰੋਂ ਪਰੇ ਅੰਮ੍ਰਿਤਸਰ ਤੱਕ ਪਰੇ ਐ ਘੁੰਮ ਜਾਈਏ, ਬਹੁਤ ਕੇਸ ਨੇ। ਮੇਰੇ ਨਵਾਂ ਸ਼ਹਿਰ ਸਿਰਫ 15 ਜ਼ਿਲ੍ਹੇ 'ਚ ਕੇਸ ਨੇ ਜਿਹੜੇ ਐਸਸੀ ਕਮਿਸ਼ਨ ਦੇ ਦਫ਼ਤਰ ਚੱਲਦੇ। ਹੁਸ਼ਿਆਰਪੁਰ ਸੱਤ ਅਸੈਂਬਲੀਆਂ ਆ ਤੇ 15 ਕੇਸ। ਨਵਾਂ ਸ਼ਹਿਰ ਤਿੰਨ ਅਸੈਂਬਲੀਆਂ, 15 ਕੇਸ। ਰੋਪੜ ਤਿੰਨ ਅਸੈਂਬਲੀਆਂ, 15 ਕੇਸ। ਜਲੰਧਰ ਨੌ ਅਸੈਂਬਲੀਆਂ ਜ਼ਿਲ੍ਹੇ ਦੀਆਂ, 15 ਕੇਸ। ਇਹ ਤੁਹਾਡੇ ਮਾਨਸੇ ਹੋ ਸਕਦਾ 100 ਹੋਣ, ਬਠਿੰਡੇ 200 ਹੋਣ, ਮੁਕਤਸਰ 200 ਹੋਣ, ਫਿਰੋਜ਼ਪੁਰ, ਫਾਜ਼ਿਲਕਾ 200-200 ਜ਼ਿਲ੍ਹੇ ਵਾਈਜ਼। ਆਹ ਜਿਹੜਾ ਗੜ੍ਹ ਵਾ, ਇਹ ਜਿਹੜਾ ਇਲਾਕਾ ਆ, ਇੱਥੇ ਅਸੀਂ ਗਰੀਬ ਸਮਾਜ 'ਚ ਪੈਦਾ ਹੋਏ ਲੋਕ ਐ, ਆਰਥਿਕ ਤੌਰ ਤੇ ਕਮਜ਼ੋਰ ਐ। ਆਰਥਿਕਤਾ ਤਕੜੀ ਹੋ ਜਾਏ, ਉਹਦੇ ਲਈ ਚੋਪੜਾ ਸਾਹਿਬ ਤੁਹਾਡੇ 'ਚ ਆਏ, ਤੁਹਾਨੂੰ ਸਕੀਮਾਂ ਦੇਣ ਆਏ, ਦਵਿੰਦਰ ਸਰ ਆਏ, ਤੁਹਾਨੂੰ ਸਕੀਮਾਂ ਦੇਣ ਆਏ ਕਿ ਕਿੱਦਾਂ ਸਾਡੇ ਧੀ ਪੁੱਤ ਜਿਹੜੇ ਆ ਬਈ ਛਿੱਕਲੀ ਲਾਓ ਇਹਨਾਂ ਦੀ, ਛਿੱਕਲੀ, ਛਿੱਕਲੀ ਲਾਓ, ਜੁੱਟ ਵੀ ਲਾਓ, ਕਿਉਂਕਿ ਮੇਰਾ ਮਹਿਕਮਾ ਹੀ ਇਹ ਸੀ, ਛਿੱਕਲੀ ਵੀ ਲਾਉਂਦੇ ਸੀ, ਜੁੱਟ ਵੀ ਲਾਉਂਦੇ ਸੀ। ਤੇ 18 ਸਾਲ 5 ਮਹੀਨੇ ਨੌਕਰੀ ਕੀਤੀ ਹੈ ਜੀ, ਸਵੇਰ ਤੋਂ ਸ਼ਾਮ ਤੱਕ ਜੁੱਟੇ ਹੀ ਲਵਾਉਂਦਾ ਰਿਹਾ, ਛਿੱਕਲੀਆਂ ਲਵਾਉਂਦਾ ਰਿਹਾ ਤੇ ਇਲਾਜ ਬੇਜ਼ੁਬਾਨਿਆਂ ਦਾ ਕਰਦਾ ਸੀ। ਮੈਨੂੰ ਕਹਿੰਦੇ, "ਗੜ੍ਹੀ ਸਾਹਿਬ, ਬਾਂਹ ਦਾ ਬਟਨ ਨਹੀਂ ਬੰਦ ਕਰਦੇ।" ਮੈਂ ਕਿਹਾ, ਆਦਤ ਪੈ ਗਈ ਹੈ, ਚੜ੍ਹੀ ਰਹਿੰਦੀ ਹੈ ਉੱਪਰ ਨੂੰ। ਮਹਿਕਮਾ ਹੀ ਇਹ ਸੀ, ਆਦਤ ਪੈ ਗਈ। ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਦੋਂ ਤੁਸੀਂ ਸ਼ਿਕਾਇਤ ਲੈ ਕੇ ਆਉਣਾ, ਮੇਰੀ ਗੱਲ ਸਟੇਜ ਵਾਲੇ ਲੀਡਰ ਸਾਹਿਬਾਨ ਜ਼ਰੂਰ ਮੇਰੀ ਬੇਨਤੀ ਨੂੰ ਨੋਟ ਕਰਿਓ, ਤੁਸੀਂ ਵੀ ਸਤਿਕਾਰਯੋਗ ਨੋਟ ਕਰਿਓ। ਜਦੋਂ ਐਸਸੀ ਕਮਿਸ਼ਨ ਦੇ ਦਫ਼ਤਰ 'ਚ ਕੇਸ ਆਉਂਦਾ, 30-35 ਦਿਨ ਪ੍ਰੋਸੈਸਿੰਗ ਪੀਰੀਅਡ ਹੈ, 40 ਵੀ ਲੱਗ ਜਾਂਦੇ, 45 ਵੀ ਲੱਗ ਜਾਂਦੇ ਪ੍ਰੋਸੈਸਿੰਗ ਪੀਰੀਅਡ। ਉਹਦਾ ਕਾਰਨ ਮੇਰੇ ਕੋਲ ਸਟਾਫ ਦੀ ਘਾਟ ਹੈ।
ਔਰ ਮੈਂ ਤੁਹਾਡੇ ਕੋਲ ਉੱਥੋਂ ਲੈ ਕੇ ਇੱਥੇ ਤੱਕ ਆਇਆ ਤੇ ਮੈਂ ਆਪਣਾ ਤੇਲ ਖਰਚ ਕੇ ਆਇਆ, ਕਿਉਂਕਿ ਜਿਹੜਾ ਸਰਕਾਰ ਦਿੰਦੀ ਆ ਮੈਨੂੰ, ਉਹ 10 ਤਰੀਕ ਤੱਕ ਖਤਮ ਹੋ ਜਾਂਦਾ ਆ। 200, 250 ਕਿਲੋਮੀਟਰ ਉਹ ਖਤਮ ਹੋ ਜਾਂਦੇ ਆ 10 ਤਰੀਕ ਨੂੰ ਜੀ। ਔਰ ਮੇਰੇ ਕੋਲ ਇੰਨੀ ਕਮੀ ਆ ਸਾਧਨਾਂ ਦੀ, ਕੁਰਸੀ ਜ਼ਰੂਰ ਬੁਲੰਦ ਹੈ, ਸਾਧਨ ਬੁਲੰਦ ਨਹੀਂ ਹੈਗੇ। ਆ ਪਿਛਲੇ ਹਫਤੇ ਚਾਹ ਦਾ ਬਿੱਲ 27,000 ਸੀ ਮਹੀਨੇ ਦਾ। ਕਿੰਨਾ? 27। ਸਰਕਾਰ ਨੇ ਦੇਣਾ ਮੈਨੂੰ 1000। ਪਹਿਲਾ ਇੱਕ ਹਫਤਾ ਤਾਂ ਮੈਂ ਬੜਾ ਪਰੇਸ਼ਾਨ ਰਿਹਾ ਵੀ ਯਾਰ, ਜਿਹੜੇ ਮੇਰੇ ਵਾਲੇ ਆਉਂਦੇ ਆ, ਇਹਨਾਂ ਨੂੰ ਚਾਹ ਪਾਣੀ ਕਿੱਦਾਂ ਪਿਲਾਵਾਂ? ਔਰ ਮੈਂ ਕਿਹਾ ਸੀ ਸਰਕਾਰ ਨੂੰ ਤੇ ਵਿਭਾਗ ਨੂੰ ਵੀ 90 ਦਿਨਾਂ 'ਚ ਇਹ ਸਮੱਸਿਆਵਾਂ ਹੱਲ ਕਰ ਦਿਓ, ਨਹੀਂ ਮੈਂ ਲੋਕਾਂ ਨੂੰ ਦੱਸੂਗਾ, ਕਿਉਂਕਿ ਪੱਲਿਓਂ ਤਾਂ ਮੈਂ ਪਿਲਾ ਨਹੀਂ ਸਕਦਾ। ਜੇ ਮੈਂ ਪੱਲਿਓਂ ਪਿਲਾਊਂਗਾ, ਫਿਰ ਲੋਕਾਂ ਦੀਆਂ ਜੇਬਾਂ ਵੱਢੂੰਗਾ ਮੈਂ, ਜਿਹੜੀਆਂ ਮੈਨੂੰ ਵੱਢਣੀਆਂ ਨਹੀਂ ਆਉਂਦੀਆਂ, ਜਿਹੜੀਆਂ ਮੈਨੂੰ ਵੱਢਣੀਆਂ ਨਹੀਂ ਆਉਂਦੀਆਂ। ਤੇ ਉਹ ਤੋਂ ਪਿਛਲੇ ਮਹੀਨੇ 21,000 ਸੀ, ਅਪ੍ਰੈਲ ਦਾ 27, ਮਾਰਚ ਦਾ 21, ਆ ਮਈ ਵਾਲਾ ਮੈਂ ਦੱਸ ਦਊਂਗਾ ਅਗਲੇ ਪ੍ਰੋਗਰਾਮ ਤੇ। ਸਰਕਾਰ ਨੇ ਦੇਣਾ 1000। ਬਹੁਤ ਮੁਸ਼ਕਲਾਂ ਨੇ, ਇਹਨਾਂ ਮੁਸ਼ਕਲਾਂ ਦੇ ਬਾਵਜੂਦ ਵੀ ਤੁਹਾਡੇ ਕਿਸੇ ਕੇਸ 'ਚ ਮੈਂ ਕਮੀ ਨਹੀਂ ਆਉਣ ਦਿੰਦਾ। ਤੁਹਾਨੂੰ ਇਨਸਾਫ ਨਾ ਮਿਲੇ, ਇਸ ਗੱਲ 'ਚ ਵੀ ਕਮੀ ਨਹੀਂ ਆਉਣ ਦਿੰਦਾ। ਕੋਈ ਲੇਟ ਹੋ ਸਕਦਾ ਇਨਸਾਫ ਦੇ ਵਿੱਚ, ਲੇਟ ਹੋ ਸਕਦੀ, ਪਰ ਮੇਰਾ ਤੁਹਾਡੇ ਅੱਗੇ ਸੁਝਾਅ ਆ, ਜਿਹੜੇ ਸੁਣ ਰਹੇ ਸਾਰੇ ਅੱਗੇ ਸੁਝਾਅ ਆ। ਨੰਬਰ 1, ਦੋ ਗੱਲਾਂ ਦਾ ਖਿਆਲ ਰੱਖਣਾ। ਐਪਲੀਕੇਸ਼ਨ ਬਾਈ ਡਾਕ ਭੇਜੋ ਜਾਂ ਬਾਈ ਹੈਂਡ ਦਿਓ, ਅਸਲੀ ਦਸਤਖਤਾਂ ਨਾਲ। ਫੋਟੋ ਕਾਪੀ ਨਹੀਂ ਚੱਲਦੀ, WhatsApp ਨਹੀਂ ਚੱਲਦਾ, ਕਿਉਂਕਿ ਮੇਰਾ ਹਲੇ ਜਿਹੜਾ ਡਿਪਾਰਟਮੈਂਟ ਹੈ, ਐਸਸੀ ਕਮਿਸ਼ਨ ਵਾਲਾ ਜਿਹੜੀ ਬ੍ਰਾਂਚ ਹੈ, ਇਹ ਈ ਗਵਰਨੈਂਸ ਨਾਲ ਨਹੀਂ ਜੁੜੀ ਹੋਈ। ਇਸ ਕਰਕੇ ਈਮੇਲ ਔਰ WhatsApp ਤੋਂ ਪਰਹੇਜ਼ ਕਰਨਾ। ਕਿੱਦਾਂ ਚਾਹੀਦਾ ਮੈਨੂੰ ਤੁਹਾਡੀ ਸ਼ਿਕਾਇਤ, ਕਿੱਦਾਂ ਚਾਹੀਦੀ ਆ? ਬਾਈ ਹੈਂਡ ਜਾਂ ਬਾਈ ਡਾਕ। ਤੇ ਬਾਈ ਡਾਕ, ਬਾਈ ਹੈਂਡ ਦੇ ਕੇ ਵੀ ਮਹੀਨੇ ਬਾਅਦ ਪੁੱਛਣਾ ਸ਼ੁਰੂ ਕਰੋ, ਇੱਕ ਮਹੀਨੇ ਬਾਅਦ ਕਿਆ ਬਣਿਆ। ਕਿਹਨੂੰ ਪੁੱਛਣਾ? ਮੈਨੂੰ ਨਾ ਪੁੱਛੋ ਕਦੇ ਵੀ, ਦਫ਼ਤਰ ਪੁੱਛਣਾ ਫੋਨ ਕਰਕੇ, ਲੈਂਡਲਾਈਨ ਨੰਬਰ। ਜਦੋਂ ਸ਼ਿਕਾਇਤ ਦਿੰਦੇ ਹੋ, ਲੈਂਡਲਾਈਨ ਨੰਬਰ ਵੀ ਲਓ। ਨਹੀਂ ਲੱਭਦਾ, ਗੂਗਲ ਤੋਂ ਲੱਭ ਲਓ ਪਿਆ। ਨਹੀਂ ਲੱਭਦਾ, ਮੇਰੀ ਫੇਸਬੁੱਕ ਤੋਂ ਲੈ ਲਓ, ਉੱਥੇ ਲਿਖਿਆ ਆ ਮੈਂ। ਇਸ ਕਰਕੇ ਹਰ ਚੀਜ਼ ਦਾ ਇੱਕ ਤਰੀਕਾ ਆ। ਕਿੱਥੇ ਅਸੀਂ ਥੱਲੇ 6-6 ਮਹੀਨੇ ਘੌਂਚਲ ਰਹੇ, 2-2 ਸਾਲ ਘੌਂਚਲ ਰਹੇ ਇਨਸਾਫ ਲਈ, ਤੇ ਮੈਂ ਵੀ ਬੈਠਾ ਵੀ ਠੀਕ ਆ, ਮਹੀਨਾ ਕੁ ਮੇਰੇ ਕੋਲ ਵੀ ਘੌਂਚਲੋ ਆ ਕੇ। ਮੈਂ ਕੋਈ ਜਾਦੂਗਰ ਨਹੀਂ ਹੈਗਾ।
ਮੇਰੇ ਕੋਲ ਜਿਹੜਾ ਸਟਾਫ ਹੈ, ਉਹ ਵੀ ਜਾਦੂਗਰ ਨਹੀਂ ਹੈਗਾ ਕਿ ਤੁਸੀਂ ਆਏ, ਐ ਛੜੀ ਘੁੰਮੀ, ਮੈਜਿਕ ਸਟਿੱਕ। ਮੈਜਿਕ ਸਟਿੱਕ ਸਮਝਦੇ ਨਾ? ਝੁਰਲੂ। ਅੱਗੇ ਬਜ਼ੁਰਗ ਝੁਰਲੂ ਵੀ ਕਹਿੰਦੇ ਹੁੰਦੇ ਸੀ, ਜਿਹੜੀ ਐਡੀ ਕੁ ਜਾਦੂਗਰਾਂ ਕੋਲ ਡੰਡੀ ਹੁੰਦੀ ਆ, ਐਡਾ ਬੜਾ ਹੈਟ, ਐ ਹੈਟ ਪਰ ਘੁਮਾਇਆ, ਕਬੂਤਰ ਬਾਹਰ। ਇਦਾਂ ਨਹੀਂ ਹੈਗਾ ਮੇਰੇ ਕੋਲ। ਹਰ ਚੀਜ਼ ਦਾ ਸਮਾਂ ਆ ਔਰ ਆਪਣੇ ਆਪ ਨੂੰ ਇਸ ਤਿਆਰੀ ਨਾਲ ਆਇਓ ਕਿ ਅਸੀਂ ਫੈਕਟ ਸਾਡੇ ਕੋਲ ਹੈ, ਸਬੂਤ ਸਾਡੇ ਕੋਲ ਹੈ, ਤੱਥ ਸਾਡੇ ਕੋਲ ਹੈ, ਤੁਹਾਨੂੰ ਇਨਸਾਫ ਮਿਲਣ ਤੋਂ ਕੋਈ ਰੋਕ ਨਹੀਂ ਸਕਦਾ। ਫਿਰ ਮੈਂ ਹੈਗਾ, ਥੱਲੇ ਰੋਕੇ ਜਾ ਸਕਦੇ ਆ, ਕਮਿਸ਼ਨ ਦੇ ਦਫ਼ਤਰ 'ਚ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਜਿੰਨਾ ਚਿਰ ਮੈਂ ਬੈਠਾ। ਇਸ ਕਰਕੇ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ, ਜਿਹੜੀਆਂ ਗੱਲਾਂ ਮਾਨਯੋਗ ਚੋਪੜਾ ਸਾਹਿਬ ਨੇ ਤੁਹਾਨੂੰ ਤੁਹਾਡੇ ਬਿਜ਼ਨਸ ਕਾਰੋਬਾਰ ਬਾਰੇ ਦੱਸੀਆਂ ਆ, ਉਹਦੇ ਲਈ ਤੁਸੀਂ ਜਿਹੜੇ ਇੱਥੇ ਮਾਨਸੇ ਦੇ ਸਾਥੀ ਆ, ਮਾਨਯੋਗ ਹਰਪ੍ਰੀਤ ਜੀ ਕਿੱਥੇ ਗਏ? ਰਜਵਿੰਦਰ ਜੀ ਠੀਕ ਆ, ਕੰਮ ਕਰਨ ਵਾਲੇ ਉੱਧਰ ਚਲੇ ਗਏ, ਕੰਮ ਕਰਨ ਵਾਲੇ ਪ੍ਰਧਾਨ। ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਨਾ, ਆਪਣੀਆਂ ਫਾਈਲਾਂ ਬਣਾਓ। ਕਿਸੇ ਨੇ ਕੋਈ ਦੁਕਾਨ ਖੋਲੋ, ਛੋਟੇ ਤੋਂ ਸ਼ੁਰੂ ਕਰੋ। ਲੱਖ 2 ਲੱਖ ਦੀ ਬੈਂਕ ਨੇ ਲਿਮਟ ਬਣਾਉਣੀ ਤੁਹਾਡੀ, 50,000 ਤੋਂ ਲਿਮਟ ਸ਼ੁਰੂ ਹੋ ਸਕਦੀ। ਪਹਿਲੇ ਸਾਲ 50,000 ਬੱਚੇ ਨੂੰ ਲੋਨ, ਛੋਟਾ ਜਿਹਾ ਕਾਰੋਬਾਰ ਕਰ ਲਓ, ਅਗਲੇ ਸਾਲ ਲੱਖ ਤੇ ਆ ਜਾਓ, ਅਗਲੇ ਸਾਲ 2 ਲੱਖ, ਚੌਥੇ ਸਾਲ 5 ਲੱਖ ਔਰ ਪੰਜਵੇਂ ਸਾਲ ਮੈਂ ਦਾਅਵੇ ਨਾਲ ਕਹਿੰਦਾ 10 ਲੱਖ ਦਾ ਬੈਂਕ ਕਰਜ਼ਾ ਲੈ ਕੇ ਤੁਹਾਡੇ ਮਗਰ ਘੁੰਮੂਗੀ। ਤੁਸੀਂ ਕਹਿਣਾ ਸਾਨੂੰ ਲੋੜ ਨਹੀਂ, ਤੁਸੀਂ ਕਹਿਣਾ ਸਾਨੂੰ ਲੋੜ ਨਹੀਂ। ਕਦੀ ਵੀ ਕਿਸੇ ਸਰਕਾਰ ਨੇ ਝੋਲੇ ਭਰ ਕੇ ਤੁਹਾਡੇ ਘਰਾਂ 'ਚ ਨਹੀਂ ਦੇਣੇ ਹੈਗੇ। ਕੱਲ ਨੂੰ ਤੁਸੀਂ ਕਹੋ ਨਾ ਵੀ ਗੜ੍ਹੀ ਸਾਡਾ ਬੈਠਾ ਆ ਤੇ ਸਾਨੂੰ ਕਰੋੜਾਂ ਰੁਪਈਆ ਆਣੇ, ਲੱਖਾਂ ਨਹੀਂ ਆਉਣੇ ਹੈਗੇ। ਤੁਹਾਡਾ ਧੀ ਪੁੱਤ ਵੀ ਘਰ ਦਾ ਜੰਮਿਆ ਬਣ ਜੇ, ਨਹੀਂ ਆਉਣੇ। ਕਿੱਦਾਂ ਆਉਣੇ ਆ? ਜਿਹੜਾ ਕਾਰੋਬਾਰ ਕਿੱਤਾ ਕਰਨਾ, ਉਹਦਾ ਫਾਰਮ ਭਰੋ, ਬੈਂਕ ਕੋਲ ਜਾਓ ਵੀ ਇਹ ਸਾਡੀ ਦੁਕਾਨ ਹੈ। ਉਹਨਾਂ ਨੇ ਕਹਿਣਾ ਲਿਆਓ ਗਰੰਟੀ, ਤੁਸੀਂ ਕਹਿਣਾ ਗਰੰਟੀ ਤਾਂ ਹੈ ਨਹੀਂ। ਤੇ ਕੋਈ ਗੱਲ ਨਹੀਂ, ਜੇ ਗਰੰਟੀ ਨਹੀਂ ਹੈਗੀ, 50,000 ਲੱਖ ਦਾ ਤਾਂ ਮਿਲਦਾ। ਜੇ ਬੱਕਰੀਆਂ ਚੋਣੇ ਵਾਲਾ ਮੁੱਖ ਮੰਤਰੀ ਮੰਜੇ ਤੇ ਰੱਖ ਕੇ ਪਟਾਕੇ ਵੇਚ ਸਕਦਾ, ਬੋਲਿਆ ਸੀ ਨਾ ਮੁੱਖ ਮੰਤਰੀ ਕੌਣ? ਕਹਿੰਦਾ ਮੈਂ ਪਟਾਕੇ ਵੇਚਦਾ ਰਿਹਾ ਮੰਜੇ ਤੇ ਰੱਖ ਕੇ, ਅੱਜ ਕਰੋੜਾਂ ਰੁਪਈਆ। ਪਤਾ ਹੀ ਨਹੀਂ ਸੀਗਾ 9 ਕਰੋੜ ਭਾਣਜੇ ਦੇ ਘਰ ਵੀ ਪਿਆ, ਉਹ ਤੇ ਫੜ ਹੋ ਗਿਆ। ਪਤਾ ਹੀ ਕਿਹੜੇ ਕਿਹੜੇ ਰਿਸ਼ਤੇਦਾਰ ਨੂੰ ਪਤਾ ਥੋੜੇ ਹੁੰਦਾ ਜੀ। ਤੇ ਤੁਸੀਂ ਵੀ ਆਪਣੇ ਧੀਆਂ ਪੁੱਤਾਂ ਨੂੰ ਕਿੱਤੇ ਵਾਲੇ ਬਣਾਓ, ਕਿੱਤੇ ਵਾਲੇ। ਜੇ ਧੀ ਪੁੱਤ ਤੁਹਾਡਾ ਕਿੱਤੇ 'ਚ ਤੁਸੀਂ ਨਹੀਂ ਲਾ ਰਹੇ, ਤਾਂ ਅੱਜ ਦੇ ਯੁੱਗ 'ਚ ਧੀ ਪੁੱਤ ਦੇ ਦੁਸ਼ਮਣ ਆਪ ਹੈ ਅਸੀਂ, ਅਸੀਂ ਆਪ ਹੈ। ਤੇ ਸੋਚੋ ਤਾਂ ਬੱਚੇ ਨੂੰ ਕਿਹੜਾ ਕੰਮ ਆਉਂਦਾ? ਜੇ ਅਸੀਂ ਦੋਏ ਨਾ ਹੋਈਏ ਮਾਂ ਪਿਓ, ਤੇ ਮੇਰਾ ਬੱਚਾ ਕਿਆ ਬਾਲ ਕੱਟ ਲਊ? ਮੇਰਾ ਬੱਚਾ ਪੇਂਟ ਕਰ ਲਊ? ਮੇਰਾ ਬੱਚਾ ਮਿਸਤਰੀ ਬਣ ਜਾਊ? ਮੇਰਾ ਬੱਚਾ ਦਿਹਾੜੀ ਕਰ ਲਊ? ਮੇਰਾ ਬੱਚਾ ਦੁਕਾਨ ਖੋਲ ਸਕਦਾ? ਮੇਰਾ ਬੱਚਾ ਕਿਹੜੀ ਦੁਕਾਨ ਖੋਲ ਸਕਦਾ? ਤੇ ਜੇ ਇਹਨਾਂ ਸਵਾਲਾਂ ਦੇ ਉੱਤਰ ਤੁਹਾਡੇ ਕੋਲ ਨੋ ਆ, ਤਾਂ ਬੱਚਿਆਂ ਦਾ ਭਵਿੱਖ ਖਰਾਬ ਕਰਨ ਲਈ ਦੋਸ਼ੀ ਅਸੀਂ ਆਪ ਹੈ।
ਜੇ ਤੁਹਾਡੇ ਕੋਲ ਇਹਦੇ ਉੱਤਰ ਹਾਂ ਆ ਕਿ ਮੇਰਾ ਬੱਚਾ ਰਾਜ ਮਿਸਤਰੀ ਬਣ ਸਕਦਾ, ਮੇਰਾ ਬੱਚਾ ਲੇਬਰਮੈਨ ਬਣ ਸਕਦਾ, ਮੇਰਾ ਬੱਚਾ ਮੰਜੇ ਤੇ ਪਟਾਕੇ ਲਾ ਸਕਦਾ, ਮੇਰਾ ਬੱਚਾ ਛੋਟਾ ਦੁਕਾਨਦਾਰ ਬਣ ਸਕਦਾ, ਮੇਰਾ ਬੱਚਾ ਇਸ ਕੰਮ ਦੀ ਛੋਟੀ ਫੈਕਟਰੀ ਖੋਲ੍ਹ ਸਕਦਾ, ਜੇ ਉੱਤਰ ਹਾਂ ਆ ਤਾਂ ਤੁਹਾਡੇ ਘਰ ਦੇ ਵਿੱਚ ਰਹਿਮਤਾਂ ਆਉਣ ਤੋਂ ਕੋਈ ਰੱਬ ਵੀ ਰੋਕ ਨਹੀਂ ਸਕਦਾ। ਰੱਬ ਵੀ ਰੋਕ ਨਹੀਂ ਸਕਦਾ ਤੁਹਾਡੇ ਘਰ ਰਹਿਮਤਾਂ ਆਉਣ ਤੋਂ। ਇਸ ਕਰਕੇ ਮੇਰੀ ਤੁਹਾਡੇ ਅੱਗੇ, ਸਮੁੱਚੇ ਗਰੀਬ ਸਮਾਜ ਅੱਗੇ, ਜਿੰਨੇ ਵੀ ਆਪਾਂ ਬੈਠੇ ਆ, ਮੇਰੀ ਅਪੀਲ ਹੈ, ਇੱਕ ਦੋ ਗੱਲਾਂ ਮੰਨਣੀਆਂ। ਪਹਿਲੀ ਗੱਲ ਕਿ ਬਾਬਾ ਸਾਹਿਬ ਅੰਬੇਡਕਰ PhD ਸੀ। ਆਪਣੇ ਇੱਥੇ ਲਿਖੋ ਖੋਪੜ 'ਚ ਕਿ ਬੱਚੇ PhD ਤੋਂ ਘੱਟ ਨਹੀਂ ਪੜ੍ਹਾਉਣੇ, ਲਿਖੋ। ਨੰਬਰ 2 ਲਿਖੋ ਕਿ ਜਦੋਂ ਤੱਕ ਮੇਰੇ ਬੱਚੇ ਦੀ PhD complete ਹੋਣੀ ਆ, ਉਦੋਂ ਤੱਕ ਮੇਰਾ ਬੱਚਾ ਦੁਕਾਨ ਦਾ ਮਾਲਕ ਵੀ ਬਣ ਸਕਦਾ, ਫੈਕਟਰੀ ਦਾ ਮਾਲਕ ਵੀ ਬਣ ਸਕਦਾ। ਜੇ ਦੋਏ ਨਾ ਬਣੇ ਤਾਂ PhD ਹੁੰਦਾ ਹੋਇਆ ਵੀ ਸਬਜ਼ੀ ਦੀ ਵੀ ਰੇਹੜੀ ਲਾ ਸਕਦਾ ਆ। ਇਹ ਕੋਈ ਵੀ ਕਿੱਤਾ ਕਰਨ ਤੋਂ ਇਹ ਭੱਜੂਗਾ ਨਹੀਂ, ਇਹ ਕਿੱਤਾ ਵੀ ਕਰ ਸਕਦਾ ਆ। ਦੋਏ ਗੱਲਾਂ ਬਰਾਬਰ ਚੱਲਣਗੀਆਂ। ਇੱਕ ਵੀ ਕੰਮ 'ਚ ਤੁਸੀਂ ਪਿੱਛੇ ਰਹਿ ਗਏ, ਤੁਸੀਂ ਕੰਮ ਤਾਂ ਸਿਖਾ ਲਿਆ, ਪੜ੍ਹਾਈ ਨਾ ਸਿਖਾਈ ਤਾਂ ਵੀ ਗੁਲਾਮੀ ਬਣੀ ਰਹਿਣੀ ਆ। ਤੁਸੀਂ ਪੜ੍ਹਾਈ ਦੇ ਦਿੱਤੀ ਬਹੁਤ ਸਾਰੀ ਤੇ ਕੰਮਕਾਰ ਨਾ ਸਿਖਾਏ, ਫਿਰ ਗੁਲਾਮੀ ਆਉਣੀ ਆ। ਆ ਹੁਣ ਕੀ ਆ ਚੱਲਦਾ, ਪੜ੍ਹਾਈ ਤਾਂ ਬਥੇਰੀ ਕਰ ਲਈ, ਕੰਮ ਸਿੱਖਿਆ ਹੀ ਕੋਈ ਨਹੀਂ, ਕੰਮ ਕੋਈ ਨਹੀਂ ਸਿੱਖਿਆ। ਦੁਬਈ ਜਾ ਕੇ ਦਿਹਾੜੀ ਕਰਨੇ ਨੂੰ ਤਿਆਰ ਹੈ ਅਸੀਂ, ਮਸਕਟ ਜਾ ਕੇ ਦਿਹਾੜੀ ਕਰਨੇ ਨੂੰ ਤਿਆਰ ਹੈ ਅਸੀਂ। ਇੱਥੇ 100 ਮੁਰਗੀਆਂ ਦਾ ਮੁਰਗੀ ਫਾਰਮ ਨਹੀਂ ਖੋਲ੍ਹ ਸਕਦੇ ਦੇਸੀਆਂ ਦਾ, ਜਿਹਦਾ 20 ਰੁਪਏ ਨੂੰ ਆਂਡਾ ਤੁਸੀਂ ਵੇਚ ਲਓ ਭਲਾ, ਇਹ ਨਹੀਂ ਖੋਲ੍ਹ ਸਕਦੇ ਆਪਾਂ। ਅਸੀਂ ਕਿੱਲਾ ਲੈ ਕੇ ਜ਼ਮੀਨ ਦਾ ਸਬਜ਼ੀਆਂ ਉਗਾ ਕੇ ਤੇ ਕਿੱਲੇ ਚੋਂ 5 ਲੱਖ ਨਹੀਂ ਸਾਲ ਦਾ ਕਮਾਉਣਾ ਜਾਣਦੇ। ਕਿਉਂ ਨਹੀਂ ਜਾਣਦੇ ਬਈ? ਸੀਰੀ ਪੁਣਾ ਅਸੀਂ ਕਰਦੇ ਰਹੇ, ਮਜ਼ਦੂਰ ਪੁਣਾ ਅਸੀਂ ਕਰਦੇ, ਕਿਹੜਾ ਕੰਮ ਨਹੀਂ ਸਾਡੇ ਪਿਓ ਦਾਦੇ ਕਰਦੇ ਰਹੇ। ਰੋਜ਼ 2, 4, 5 ਘੰਟੇ ਬੱਚਾ ਪੜ੍ਹੇ।